ਅੰਮ੍ਰਿਤਸਰ ਲੋਹਗੜ ਗੇਟ ਇਲਾਕੇ ਵਿੱਚ ਦਿਨ ਦੇ ਹਾੜੇ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ ਗੋਲੀ ਚੱਲਣ ਦੀ ਵਾਰਦਾਤ ਤੋਂ ਬਾਅਦ ਇਲਾਕੇ ਵਿੱਚ دہشت ਫੈਲ ਗਈ ਛੋਟੀ ਤਕਰਾਰ ਤੋਂ ਬਾਅਦ ਐਕਟਿਵਾ ਸਵਾਰ ਦੋ ਨੌਜਵਾਨਾਂ ਨੇ ਘਰ ਦੇ ਬਾਹਰ ਖੜੇ 18 ਸਾਲ ਦੇ ਲੜਕੇ ਤੇ ਗੋਲੀਆਂ ਚਲਾ ਦਿੱਤੀਆਂ ਗੋਲੀ ਬੱਚੇ ਨੂੰ ਨਹੀਂ ਲੱਗੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਪੁਲਿਸ ਨੇ ਮੌਕੇ ਤੇ ਜਾ ਕੇ ਇੱਕ ਖੋਲ ਵੀ ਬਰਾਮਦ ਕੀਤਾ ਹੈ ਅਤੇ ਸੀਸੀਟੀਵੀ ਵੀਡੀਓ ਦੇ ਆਧਾਰ ਤੇ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ। ਹੋਰ ਕਿੱਥੋਂ ਦੇ ਰਹਿਣ ਵਾਲੇ? ਅਸੀਂ ਬਦਲੌਂ ਗਲੀ ਦੇ ਰਹਿਣ ਵਾਲੇ। ਕੀ ਨਾ ਹੀ ਤੁਹਾਡਾ ਗੁਰਵਿੰਦਰ ਕੋ। ਅੱਛਾ ਕੀ ਮਾਮਲਾ? ਕੋਈ ਮਾਮਲਾ ਨਹੀਂ ਮੈਂ ਆਪਣੇ ਬੇਟੇ ਨੂੰ ਪੁੱਛਿਆ ਕੀ ਹੋਇਆ ਕਹਿੰਦਾ ਮੰਮੀ ਕਹਿੰਦੇ ਵੇਖਣੇ ਕਿਉਂ ਤੁਹਾਨੂੰ ਨੰਗਦੇ ਪਾਉਂਦੇ। ਬੱਸ ਐਸੇ ਗੱਲਾਂ। ਤੇ ਕਿੰਨੀ ਉਮਰ ਤੁਹਾਡੇ ਬੇਟੇ ਦੀ? ਮੇਰੇ ਬੇਟੇ 18 ਸਾਲ ਜਾ ਰਹੇ। ਤੇ ਕਿੰਨੀਆਂ ਗੋਲੀਆਂ ਚੱਲੀਆਂ? 3 ਗੰਦੇ ਚੱਲੀਆਂ। ਤੇ ਘਰ ਦੇ ਅੰਦਰ ਵੀ ਦਾਖਲ ਹੋਏ ਦਾਖਲ ਹੋਏ ਅੰਦਰ ਅੰਦਰ ਵੱਖਰੀ ਗਾਲੇ ਚ ਚੱਲੀ ਨਹੀਂ ਜੜੀ ਤੇ ਕੀ ਮੰਗ ਕੀ ਕਰਦੇ ਤੁਸੀਂ ਅਸੀਂ ਇਨਸਾਫ ਚਾਹੁੰਦੇ ਹਾਡਾ ਬੱਚਾ ਰੇੜੀ ਦੇ ਬੰਦਾ ਹੈ ਕੱਲ ਨੂੰ ਬਾਹਰ ਬੈਠਿਆ ਵੀ ਮਾਰ ਸਕਦੇ 18 ਸਾਲ ਦਾ ਬਟਾ ਕਾਰਨ ਕੋਈ ਨਹੀਂ ਆਮ ਦਾਸ ਜੀ ਔਰ ਕਿਥੋਂ ਦੇ ਰੈਡ ਬਣੇ ਹੈਥੋਂ ਦੀ ਬਤਰਾਉਂਦੇ ਅੱਛਾ ਕੀ ਹੋਇਆ ਕੀ ਇਹੋ ਜਿਹੇ ਆ ਬੱਚੇ ਵੇਖਿਆ ਕਿ ਉਹ ਸਾਨੂੰ ਇਹਦੇ ਵੇਖਣ ਤੋਂ ਹੀ ਇਹਨਾਂ ਨੂੰ ਗੋਲੀਆਂ ਚਲਾਉਂਦੇ ਜਾਂ ਤੇ ਲੜਦੇ ਕੋਈ ਆੜ ਗਵੜ ਸੱਡਦਾ ਕੀ ਕਰਦੇ ਤੇ ਆਦਮੀ ਕੋ ਛਡਾਉਂਦਾ ਇਹ ਚੁੱਪ ਕਰਕੇ ਗੋਲੀਆਂ ਲੈ ਆਏ ਮਤਲਬ ਬਹਿ ਗਿਆ ਪੌਰੀ ਚ ਇਹਨਾਂ ਨੇ ਗੋਲੀਆਂ ਚ ਅੱਧਰਵਾੜੀ ਪਿਸਤੌਲ ਬੈ ਬੂਆ ਮਾਰਿਆ ਉਹਦੀ ਬਾਹ ਤੇ ਵੱਜਾ ਤੇ ਬਾਹ ਪਿਸਤੌਲ ਕੱਢ ਲਈ ਤੇ ਉੱਥੇ ਚਲਾਤੀ ਕਿੰਨੀਆਂ ਗੋਲੀਆਂ ਚਲਾਈ ਦੋ ਇੱਥੇ ਚੱਲ ਗਿਆ ਇੱਕ ਬਾਜ਼ਾਰ ਚ ਤੇ ਦੋ ਗੋਲੀਆਂ ਕੋਈ ਰੰਜਿਸ਼ ਵਗੈਰਾ ਤੇ ਨਹੀਂ ਨਾ ਸਾਡਾ ਕੋਈ ਵੈਰ ਹੀ ਨਹੀਂ ਉਹ ਕਿਤੇ ਰਹਿ ਨਾਲੇ ਕਿਤੇ ਰਹਿ ਨਾਲੇ ਕੋਈ ਜਾਨ ਬਜਾਨ ਹੋਈ ਉਹਨਾਂ ਦੀ ਬੰਦਰੀ ਜਿਹੇ ਹਾਂ ਬਰਾਦਰੀ ਹੈ ਪਛਾਨ ਚ ਆ ਗਏ ਬੰਦੇ ਦਾ ਹਾਂ ਪਛਾਨ ਚ ਕੋਈ ਲੱਗਦਾ ਤੁਹਾਡੀ ਰਿਸ਼ਤੇਦਾਰੀ ਚ ਹੋ ਜਾਂ ਕਿੱਦਾਂ ਸਾਡੀ ਕੋਈ ਰਿਸ਼ਤੇਦਾਰ ਨਹੀਂ ਉਹ ਚਾਹ ਵਾਲੀ ਗਲੀ ਕਰੇਂਦਾ ਠੀਕ ਐਦਰ ਰਹਿੰਦਾ ਆ ਲੋਗ ਕਿੰਨੇ ਜਣੇ ਆਏ ਦੋ ਜਣੇ ਕੀ ਮਾਨਤੀ ਕਰਦੇ ਪਛਾਣ ਸਾਡਾ ਮਾਨੇ ਹੋਏਗਾ ਵਾ ਕੱਲੂ ਸਾਡਾ ਬੱਚਾ ਕੱਲਾ ਬੈਠਾ ਗੱਡੀ ਤੇ ਕੱਲ ਕੋਈ ਵੀ ਹਾਰ-ਵਾਰ ਕਾਤ ਹੋ ਗਈ ਇਦਾਂ ਤੁ ਸੱਜਾ ਮਿਲੀ ਜਾਵੇ ਅਸੀਂ ਇਦਾਂ ਦਾ ਨਾਮ ਨਹੀਂ ਲੈਣਾ ਅਸੀਂ ਹੋਰ ਕਿਸੇ ਦਾ ਨਾਮ ਨਹੀਂ ਲੈਣਾ ਕਿੰਨੇ ਆ ਗੋਲੀਆਂ ਕਿੰਨੀਆਂ ਚਲਾਈ ਜੀ ਸਰ ਕੀ ਮਾਮਲਾ ਜਿਹੜਾ ਇਥੇ ਹੋ ਰਿਹਾ ਚੱਲੋ ਇੱਕ ਦੁਪਹਿਰੇ ਕੰਸੀਡੈਂਟ ਪੂੜਾ ਹੈ 4:00 ਵਜੇ ਇੱਕ ਹੈਰੀਨਾ ਦਾ ਵਿਅਕਤੀ ਇਥੇ ਇਨਸਾਈਡ ਲੋਗੜ ਗੇਟ ਉਹਨੇ ਦੱਸਿਆ ਵੀ ਕੋਈ ਦੋ ਅਣਪਛਾਤੇ ਵਿਅਕਤੀ ਸੀਗੇ ਤੇ ਉਹਨਾਂ ਦਾ ਮਾਮੂਲੀ ਕੋਈ ਟਕਰਾਅ ਹੋਇਆ ਉਹਨਾਂ ਦਾ ਉਹਨਾਂ ਦੇ ਉੱਤੇ ਫਾਇਰ ਕਰਤਾ ਇੱਕ ਲੱਗਿਆ ਕਿਸੇ ਦੇ ਨਹੀਂ ਤੇ ਇਸ ਤਰ੍ਹਾਂਦ ਕਾਰਵਾਈ ਕਰਦੇ ਹੋਏ ਬਲਕੇ ਉੱਥੇ ਮੌਕੇ ਤੇ ਪਹੁੰਚੇ ਇੱਕ ਕੋਲ ਮਿਲਿਆ ਉਤੋਂ ਤੇ ਜਿਹੜੀ ਪੰਦੀ ਕਰ ਰਿਵਿਊ ਕੀਤੀ ਜਾ ਰਹੀ ਹੈ ਤੇ ਬੰਦੇ ਡਾਟੀਫਾਈ ਕਰ ਲਗਾ ਕਿੰਨੀਆਂ ਗੋਲੀਆਂ ਚੱਲੀਆਂ ਇੱਕ ਹੀ ਫਾਇਰ ਹੋਇਆ ਇੱਕ ਗੋਲ ਮਿਲਿਆ ਸਰ ਉਹਨਾਂ ਦੇ ਬੋਲ ਕਹਿਆ ਜਾ ਰਿਹਾ ਤਿੰਨ ਚਾਰ ਗੋਲੀਆਂ ਚਲਾਈਆਂ ਉਹ ਤੇ ਆਪਾਂ ਡੂਰਿੰਗ ਇਨਵੈਸਟੀਗੇਸ਼ਨ ਦੇਖ ਲਾਂਗੇ ਕਿ ਕੀ ਬੰਦਾ ਹਾਲੇ ਤੱਕ ਸਾਨੂੰ ਜੋ ਰਿਪੋਰਟ ਹੋਇਆ ਉਹ ਇੱਕ ਖੋਲ ਮਿਲਿਆ ਤੁਹਾਨੂੰ ਕੋਈ ਰੰਜੀ ਸੀ ਕੋਈ ਨਹੀਂ ਕੋਈ ਪੁਰਾਣੀ ਜਾਂ ਸੱਚ ਅਜੇ ਤੱਕ ਸਾਹਮਣੇ ਨਹੀਂ ਆਈ ਫਿਰ ਵੀ ਇਹਨੂੰ ਆਪਾਂ ਇਹਨੂੰ ਇਨਵੈਸਟੀਗੇਟ ਕਰਾਂਗੇ ਜੋ ਜਿੱਦਾਂ ਦੀ ਵੀ ਕਰ ਵੀ ਬੰਦੀ ਕਰਾਂਗੇ ਕੋਈ ਸਰ ਸੀਸੀਟੀਵੀ ਵਗੈਰਾ ਸਾਹਮਣੇ ਨਹੀਂ ਬਿਲਕੁਲ ਅਜੇ ਤਾਂ ਨੀਚੇ ਸਟੇਜ ਆ ਜੀ ਤਾਂ ਆਪਾਂ ਚੈੱਕ ਕਰ ਰਹੇ ਹਾਂ ਸਾਰਾ ਕੁਝ ਨੌਜਵਾਨਾਂ ਦੀ ਪਛਾਣ ਹੋਈ ਕਿਹੜੇ ਜੀ ਸੀ ਉਹਨਾਂ ਨੂੰ ਆਈਡੈਂਟੀਫਾਈ ਥੋ ਤੇ ਆਪਾਂ ਡੈਂਟੀਫਾਈ ਕਰਕੇ ਉਹਨੂੰ ਕਾਰਵਾਈ ਕਰ ਜਿਹੜਾ ਵੈਪਨ ਸੀ ਉਹ ਨਜਾਇਜ਼ ਸੀ ਉਹ ਲਾਇਸੈਂਸੀ ਇਹ ਤਾਂ ਜਦੋਂ ਰਿਕਵਰ ਹੋਊਗਾ ਉਸ ਤੋਂ ਬਾਅਦ ਹੀ ਚੈੱਕ ਕੀਤਾ ਜਾਊਗਾ ਨਾ ਲਾਇਸੈਂਸ ਜੀ ਚੁਰੀ ਗਿਆ ਬਿਊਰੋ ਰਿਪੋਰਟ ਪਰਕ ਟੀਵੀ ਅੰਮ੍ਰਿਤਸਰ